ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ ਮਾਸਟਰ ਕਲਾਸਿਸ ਪੰਜਾਬ ਪਲੇਟਫਾਰਮ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਰਾਜੇ, ਮਾਸਟਰ ਕਲਾਸਿਸ ਪੰਜਾਬ ਪਲੇਟਫਾਰਮ ਤੇ ਦੋ ਸਬਜੈਕਟ ਹੈ ਜਿਹੜੇ ਉਹ ਕਵਰ ਕਰਾਏ ਜਾ ਰਹੇ ਆ, ਹਿਸਟਰੀ ਤੇ ਪੋਲਿਟੀ। 3 ਦਿਨ ਆਪਾਂ ਹਿਸਟਰੀ ਹੈ ਜਿਹੜਾ ਉਹਨੂੰ ਕਵਰ ਕਰਦੇ ਹਾਂ ਤੇ 3 ਦਿਨ ਪੋਲਿਟੀ। ਅੱਜ ਆਪਣੀ ਜਿਹੜੀ ਕਲਾਸ ਆ ਉਹ ਪੋਲਿਟੀ ਦੀ ਆ, ਜਿਹਦੇ ਵਿੱਚ ਆਪਾਂ ਜਿਹੜਾ ਹੈਗਾ ਪ੍ਰਾਈਮ ਮਿਨਿਸਟਰ ਵਾਲਾ ਟੌਪਿਕ ਕਰ ਰਹੇ ਹਾਂ। ਆਪਾਂ ਭਾਰਤ ਦੇ ਜਿੰਨੇ ਵੀ ਹੁਣ ਤੱਕ ਪ੍ਰਾਈਮ ਮਿਨਿਸਟਰ ਹੋਏ ਆ, ਉਹਨਾਂ ਸਾਰੇ ਬਾਰੇ ਲਾਸਟ ਕਲਾਸ ਦੇ ਵਿੱਚ ਕੀਤਾ ਸੀਗਾ। ਉਹਨਾਂ ਦੇ ਨਾਲ ਸੰਬੰਧਿਤ ਜੋ ਜੋ ਫੈਕਟ ਆ, ਉਹਨਾਂ ਬਾਰੇ ਸਾਰਾ ਆਪਾਂ ਡਿਟੇਲ ਦੇ ਵਿੱਚ ਕੀਤਾ ਸੀਗਾ। ਤਾਂ ਅੱਜ ਆਪਾਂ ਵੇਖਾਂਗੇ ਕਿ ਪ੍ਰਾਈਮ ਮਿਨਿਸਟਰ ਦੇ ਨਾਲ ਸੰਬੰਧਿਤ ਆਰਟੀਕਲ ਕਿਹੜੇ ਕਿਹੜੇ ਆ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਆਪਣੀ ਕਲਾਸ। ਪ੍ਰਾਈਮ ਮਿਨਿਸਟਰ ਰਾਜੇ, ਜਿਵੇਂ ਮੈਂ ਲਾਸਟ ਕਲਾਸ ਦੇ ਵਿੱਚ ਤੁਹਾਨੂੰ ਦੱਸਿਆ ਸੀ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ, ਇੱਕ ਮਿੰਟ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਰਾਜੇ ਸਾਰੇ ਜਾਣੇ ਜਿਹੜਾ ਲਿੰਕ ਆ ਉਹਨੂੰ ਸ਼ੇਅਰ ਕਰ ਦਿਓ ਕਲਾਸ ਨੂੰ ਅੱਗੇ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ ਉਹ ਬਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜੋ ਵਾਚ ਕਰਦੇ ਆ ਕਲਾਸ ਨੂੰ, ਭਾਵੇਂ ਲਾਈਵ ਦੇ ਵਿੱਚ ਕਰਦੇ ਚਾਹੇ ਬਾਅਦ ਚ ਕਰਦੇ ਆ, ਉਹ ਬਈ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਆ ਕਰੋ। ਤੇ ਜੇ ਕਲਾਸ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਇੱਕ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਕਲਾਸ ਵਧੀਆ ਲੱਗੀ ਜਾਂ ਵਿੱਚ ਕੁਛ ਹੋਰ ਐਡ ਕਰਾਂ, ਕੁਛ ਵੀ ਆ, ਕਿਸੇ ਵੀ ਤਰ੍ਹਾਂ ਦਾ ਜੋ ਵੀ ਕਲਾਸ ਨੂੰ ਵੇਖ ਕੇ ਤੁਹਾਨੂੰ ਮਹਿਸੂਸ ਹੁੰਦਾ, ਉਹ ਵਾਲੀ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਬਈ। ਜੋ ਵੀ ਕਲਾਸ ਨੂੰ ਵਾਚ ਕਰਦਾ, ਜਦੋਂ ਵੀ ਵਾਚ ਕਰੂਗਾ, ਚਾਹੇ ਅੱਜ ਕਰੇ, ਕੱਲ੍ਹ ਕਰੇ, ਮਹੀਨੇ ਨੂੰ ਕਰੇ, 2 ਮਹੀਨਿਆਂ ਨੂੰ ਕਰੇ, ਜਦੋਂ ਵੀ ਕਰੂਗਾ ਤਾਂ ਇੱਕ ਛੋਟਾ ਜਿਹਾ ਮੈਸੇਜ ਜ਼ਰੂਰ ਕਰ ਦਿਆ ਕਰੋ ਬਈ ਕਲਾਸ ਨੂੰ ਵਾਚ ਕਰਨ ਤੋਂ ਬਾਅਦ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਣੀ ਅੱਜ ਦੀ ਕਲਾਸ, ਜਿਹਦੇ ਵਿੱਚ ਆਪਾਂ ਪ੍ਰਾਈਮ ਮਿਨਿਸਟਰ ਬਾਰੇ ਪੜ੍ਹਾਂਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਸੀ ਕਿ ਆਪਣੇ ਇੰਡੀਆ ਦੇ ਵਿੱਚ ਜਿਹੜੀ ਸੰਸਦੀ ਪ੍ਰਣਾਲੀ ਦੀ ਸਰਕਾਰ ਪਾਈ ਜਾਂਦੀ ਆ, ਸੰਸਦੀ ਪ੍ਰਣਾਲੀ ਦੀ ਸਰਕਾਰ ਦੇ ਵਿੱਚ ਰਾਜੇ ਦੋ ਤਰ੍ਹਾਂ ਦੀ ਕਾਰਜਪਾਲਿਕਾ ਹੁੰਦੀ ਹੈ, ਨਾ ਮਾਤਰ ਕਾਰਜਪਾਲਿਕਾ ਤੇ ਅਸਲੀ ਕਾਰਜਪਾਲਿਕਾ। ਨਾ ਮਾਤਰ ਕਾਰਜਪਾਲਿਕਾ ਦਾ ਮੁਖੀ ਰਾਜੇ ਰਾਸ਼ਟਰਪਤੀ ਹੁੰਦਾ, ਜਿਹਨੂੰ ਦੇਸ਼ ਦਾ ਪ੍ਰਮੁੱਖ ਕਿਹਾ ਜਾਂਦਾ, ਹੈੱਡ ਆਫ ਸਟੇਟ ਕਿਹਾ ਜਾਂਦਾ। ਤੇ ਅਸਲੀ ਕਾਰਜਪਾਲਿਕਾ ਦਾ ਮੁਖੀ ਰਾਜੇ ਪ੍ਰਧਾਨ ਮੰਤਰੀ ਹੁੰਦਾ, ਜਿਹਨੂੰ ਹੈੱਡ ਆਫ ਗਵਰਨਮੈਂਟ ਕਿਹਾ ਜਾਂਦਾ। ਜੇ ਕੁਐਸਚਨ ਆ ਜੇ ਕਿ ਪ੍ਰਾਈਮ ਮਿਨਿਸਟਰ ਪ੍ਰਧਾਨ ਮੁਖੀ ਹੁੰਦਾ, ਕਾਹਦਾ ਮੁਖੀ ਹੁੰਦਾ, ਜੇ ਉੱਥੇ ਆਪਸ਼ਨਸ ਹੋਣਗੀਆਂ head of state, head of government, ਤਾਂ ਉਹਦੇ ਵਿੱਚੋਂ ਆਪਾਂ ਹੈੱਡ ਆਫ ਗਵਰਨਮੈਂਟ ਤੇ ਕਰਨੀ ਹੈ। ਇਹ ਦੇਸ਼ ਦਾ ਮੁਖੀ ਨਹੀਂ ਗਾ ਰਾਜੇ, ਇਹ ਸਰਕਾਰ ਦਾ ਮੁਖੀ ਆ।
ਠੀਕ ਆ? ਤਾਂ ਹੁਣ ਆਪਾਂ ਜਿਹੜਾ ਇਹ ਭਾਰਤ ਦੇ ਸਾਰੇ ਪ੍ਰਧਾਨ ਮੰਤਰੀ, ਉਹਨਾਂ ਦੇ ਨਾਲ ਸੰਬੰਧਿਤ ਜਿੱਥੋਂ ਕੁਐਸਚਨ ਬਣ ਸਕਦਾ, ਉਹ ਸਾਰੇ ਫੈਕਟ ਆਪਾਂ ਲਾਸਟ ਕਲਾਸ ਦੇ ਵਿੱਚ ਕੀਤੇ ਸੀ ਡਿਸਕਸ ਆਲਰੇਡੀ। ਤੇ ਜੋ ਜੋ ਸਟੂਡੈਂਟਸ ਨੇ ਵਾਚ ਕੀਤੀ ਹੈ ਕਲਾਸ ਰਾਜੇ, ਉਹਨਾਂ ਨੂੰ ਤਾਂ ਪਤਾ, ਤੇ ਜਿਹੜੇ ਨੇ ਨਹੀਂ ਵਾਚ ਕੀਤੀ, ਉਹ ਪਲੀਜ਼ ਵਾਚ ਜ਼ਰੂਰ ਕਰ ਲਿਓ ਕਲਾਸ ਨੂੰ, ਕਿਉਂਕਿ ਇਹਨਾਂ ਦੇ ਵਿੱਚੋਂ ਕੁਐਸਚਨ ਬਹੁਤ ਬਣਦੇ ਹੁੰਦੇ ਆ ਰਾਜੇ। ਤਾਂ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਪ੍ਰਧਾਨ ਮੰਤਰੀ ਦਾ ਜਿਹੜਾ ਉਹਦੇ ਨਾਲ ਸੰਬੰਧਿਤ ਆਰਟੀਕਲ ਆ, ਉਹਨਾਂ ਬਾਰੇ ਡਿਸਕਸ ਕਰਾਂਗੇ। ਤਾਂ ਰਾਜੇ, ਪ੍ਰਧਾਨ ਮੰਤਰੀ ਹੈ ਜਿਹੜੇ ਪ੍ਰਾਈਮ ਮਿਨਿਸਟਰ ਹੁੰਦੇ ਆ, ਉਹ ਸਰਕਾਰ ਦਾ ਮੁਖੀ ਹੁੰਦਾ, ਜਿਵੇਂ ਮੈਂ ਤੁਹਾਨੂੰ ਦੱਸ ਹੀ ਚੁੱਕੀ ਆ, ਹੈੱਡ ਆਫ ਗਵਰਨਮੈਂਟ ਹੁੰਦਾ ਹੈਗਾ ਤੇ ਮੰਤਰੀ ਪਰਿਸ਼ਦ ਦਾ ਆਗੂ ਹੁੰਦਾ ਰਾਜੇ। ਕਾਉਂਸਲ ਆਫ ਮਿਨਿਸਟਰ ਹੁੰਦੀ ਨਾ ਜਿਹੜੀ ਮੰਤਰੀ ਪਰਿਸ਼ਦ, ਪ੍ਰਧਾਨ ਮੰਤਰੀ ਦੀ ਮੰਤਰੀ ਪਰਿਸ਼ਦ ਹੁੰਦੀ, ਉਹਦਾ ਆਗੂ ਹੁੰਦਾ, ਭਾਵ ਉਹਦਾ ਪ੍ਰਮੁੱਖ ਹੁੰਦਾ ਗਾ, ਮੁਖੀ ਹੁੰਦਾ। ਰਾਸ਼ਟਰਪਤੀ ਦਾ ਸਲਾਹਕਾਰ ਹੁੰਦਾ, ਰਾਸ਼ਟਰਪਤੀ ਨੂੰ ਜਿਹੜੇ ਵੀ ਕੋਈ ਵੀ ਉਹਨੇ ਕਾਰਜ ਕਰਨੇ ਹੁੰਦੇ, ਉਹਨਾਂ ਦੇ ਵਿੱਚ ਸਲਾਹ ਦੇਣਾ ਇਹਦਾ ਕਾਰਜ ਹੁੰਦਾ ਹੈਗਾ। ਫਿਰ ਅਸਲੀ ਕਾਰਜਪਾਲਿਕਾ ਹੁੰਦਾ। ਇਹ ਸਾਰੇ ਪੁਆਇੰਟ ਆ ਜਿਹੜੇ ਮੈਂ ਤੁਹਾਨੂੰ ਆਲਰੇਡੀ ਪਿੱਛੇ ਜਦੋਂ ਆਪਾਂ ਚਾਰਟ ਜਾਂ ਮੈਂ ਦਿਖਾਇਆ ਤੁਹਾਨੂੰ, ਉੱਥੇ ਮੈਂ ਦੱਸ ਚੁੱਕੀ ਹਾਂ। ਫਿਰ ਇਹਦੇ ਨਾਲ ਸੰਬੰਧਿਤ ਆਪਾਂ ਆਰਟੀਕਲ ਸ਼ੁਰੂ ਕਰਦੇ ਹਾਂ ਰਾਜੇ, ਆਰਟੀਕਲ 74, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਰਾਸ਼ਟਰਪਤੀ ਦੀ ਸਹਾਇਤਾ ਤੇ ਸਲਾਹ ਲਈ ਇੱਕ ਮੰਤਰੀ ਪਰਿਸ਼ਦ ਹੋਵੇਗੀ, ਜਿਸ ਦਾ ਜਿਹੜਾ ਪ੍ਰਮੁੱਖ ਆ ਉਹ ਹੋਵੇਗਾ ਪ੍ਰਧਾਨ ਮੰਤਰੀ ਹੋਵੇਗਾ। ਠੀਕ ਆ? ਜਿਸ ਦਾ ਪ੍ਰਮੁੱਖ ਪ੍ਰਧਾਨ ਮੰਤਰੀ ਹੋਵੇਗਾ, ਪ੍ਰਮੁੱਖ ਪ੍ਰਧਾਨ ਮੰਤਰੀ ਹੋਵੇਗਾ। ਠੀਕ ਆ? ਜਿਵੇਂ ਰਾਜੇ ਇਸ ਜਿਹੜੀ ਸਹਾਇਤਾ ਜਿਹੜੀ ਹੈਗੀ ਆ ਜਾਂ ਸਲਾਹ ਜਿਹੜੀ ਰਾਸ਼ਟਰਪਤੀ ਨੂੰ ਦਿੱਤੀ ਜਾਂਦੀ ਆ, ਪ੍ਰਧਾਨ ਮੰਤਰੀ ਦੇ ਵੱਲੋਂ ਦਿੱਤੀ ਜਾਂਦੀ ਆ, ਇਹਦੇ ਨਾਲ ਸੰਬੰਧਿਤ ਆਪਣੇ ਦੋ ਅਮੈਂਡਮੈਂਟ ਹੋਏ ਸੀਗੇ। 42 ਅਮੈਂਡਮੈਂਟ ਹੋਈ ਸੀ ਜੋ ਇੰਦਰਾ ਗਾਂਧੀ ਨੇ ਕੀਤੀ ਸੀਗੀ, ਉਹ 1976 ਦੇ ਵਿੱਚ ਹੋਈ ਸੀ ਰਾਜੇ, ਇਹ ਇੰਦਰਾ ਗਾਂਧੀ ਨੇ ਕੀਤੀ ਸੀਗੀ। ਇਹਦੇ ਵਿੱਚ ਉਹਨੇ ਇਹ ਕਿਹਾ ਸੀਗਾ, ਰਾਸ਼ਟਰਪਤੀ ਦੀ ਜਿਹੜੀ ਪਾਵਰ ਆ ਉਹਨੂੰ ਬਿਲਕੁਲ ਹੀ ਜ਼ੀਰੋ ਕਰਤਾ ਸੀ ਰਾਜੇ, ਕਿਉਂਕਿ ਉਹਨੇ ਇਹ ਕਹਿਤਾ ਸੀ ਕਿ ਜੇ ਕੋਈ ਵੀ ਬਿੱਲ ਆ ਜਿਹੜਾ ਪ੍ਰਧਾਨ ਮੰਤਰੀ ਜਾਂ ਮੰਤਰੀ ਪਰਿਸ਼ਦ ਜਾਂ ਲੋਕ ਸਭਾ, ਰਾਜ ਸਭਾ ਦੇ ਵੱਲੋਂ ਜਿਹੜਾ ਵੀ ਪਾਸ ਕਰਤਾ ਬਿੱਲ, ਉਹਦੇ ਉੱਤੇ ਜਿਹੜਾ ਹੈਗਾ ਰਾਸ਼ਟਰਪਤੀ ਉਹਨੂੰ ਸਾਈਨ ਕਰਨੇ ਲਾਜ਼ਮੀ ਆ, ਵੀ ਉਹਨੇ ਸਾਈਨ ਕਰਨੇ ਹੀ ਕਰਨੇ ਆ, ਵੀ ਉਹਨੇ ਰਾਸ਼ਟਰਪਤੀ ਦੀ ਪਾਵਰ ਨੂੰ ਬਿਲਕੁਲ ਖਤਮ ਕਰਤਾ ਸੀ। ਤਾਂ ਫਿਰ ਰਾਜੇ ਇਹਦੇ ਨਾਲ ਸੰਬੰਧਿਤ ਜਿਹੜੀ ਇੱਕ ਅੱਗੇ ਜਾ ਕੇ 44 ਅਮੈਂਡਮੈਂਟ ਹੁੰਦੀ ਹੈ ਮੁਰਾਰਜੀ ਦੇਸਾਈ ਦੀ ਸਰਕਾਰ ਦੇ ਵਿੱਚ, ਜਿਹੜੀ 1978 ਦੇ ਵਿੱਚ ਹੁੰਦੀ ਆ, ਤਾਂ ਜਿਹੜੇ ਮੁਰਾਰਜੀ ਦੇਸਾਈ ਸੀ ਉਹਨਾਂ ਨੇ ਇਹਦੇ ਵਿੱਚ ਥੋੜੀ ਜਿਹੀ ਛੋਟ ਦਿੱਤੀ ਸੀਗੀ, ਰਾਸ਼ਟਰਪਤੀ ਨੂੰ ਥੋੜੀ ਜਿਹੀ ਪਾਵਰ ਦਿੱਤੀ ਸੀਗੀ, ਨਾ ਮਾਤਰ ਹੀ ਪਾਵਰ ਸੀ ਰਾਜੇ ਉਹ, ਕਿ ਉਹ ਜੋ ਬਿੱਲ ਹੈ ਜਿਹੜਾ ਉਹ ਕੌਂਸਲ ਦੇ ਵੱਲੋਂ ਦਿੱਤਾ ਜਾਊਗਾ, ਉਹਨੂੰ ਜਿਹੜਾ ਇੱਕ ਵਾਰੀ ਪੁਨਰ ਵਿਚਾਰ ਵਾਸਤੇ ਭੇਜ ਸਕਦੇ ਆ, ਪੁਨਰ ਵਿਚਾਰ ਵਾਸਤੇ ਭੇਜ ਸਕਦੇ ਆ। ਪਰ ਜੇ ਉਹ ਬਿੱਲ ਦੁਬਾਰਾ ਤੋਂ ਫੇਰ ਆ ਜੇ ਰਾਸ਼ਟਰਪਤੀ ਦੇ ਕੋਲ, ਵੀ ਜੇ ਮੰਤਰੀ ਪਰਿਸ਼ਦ ਦੁਬਾਰਾ ਭੇਜ ਦੇ ਵੀ ਸਾਡੇ ਵੱਲੋਂ ਪਾਸ ਆ, ਤਾਂ ਰਾਸ਼ਟਰਪਤੀ ਨੂੰ ਉਹਦੇ ਤੇ ਸਾਈਨ ਕਰਨੇ ਪੈਣਗੇ। ਯਾਨੀ ਕਿ ਨਾ ਮਾਤਰ ਦੀ ਇੱਕ ਕਰ ਸ਼ਕਤੀ ਹੈ ਜਿਹੜੀ ਮੁਰਾਰਜੀ ਦੇਸਾਈ ਦੀ ਸਰਕਾਰ ਨੇ 44 ਅਮੈਂਡਮੈਂਟ 1978 ਦੇ ਤਹਿਤ ਜਿਹੜੀ ਰਾਸ਼ਟਰਪਤੀ ਨੂੰ ਦਿੱਤੀ ਸੀ, ਤੇ 42 ਅਮੈਂਡਮੈਂਟ ਦੇ ਤਹਿਤ ਇਹ ਪਾਵਰ ਹੈ ਜਿਹੜੀ ਉਹਨੂੰ ਜ਼ੀਰੋ ਕਰ ਦਿੱਤਾ ਗਿਆ ਸੀ। ਉਹਦੇ ਤੇ ਕਿਹਾ ਗਿਆ ਸੀਗਾ ਕਿ ਰਾਸ਼ਟਰਪਤੀ ਨੂੰ ਸਾਈਨ ਹੈ ਜਿਹੜੇ ਉਹ ਕਰਨੇ ਹੀ ਪੈਣਗੇ। ਠੀਕ ਆ?
ਸਮਝ ਲੱਗ ਗਿਆ ਇੱਥੋਂ ਤੱਕ? ਫਿਰ ਆ ਜੀ ਆਰਟੀਕਲ 75, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਪ੍ਰਧਾਨ ਮੰਤਰੀ ਦੀ ਨਿਯੁਕਤੀ, ਨਿਯੁਕਤੀ ਦੇ ਨਾਲ ਸੰਬੰਧਿਤ ਹੈ ਜੀ ਇਹ। ਆਰਟੀਕਲ 75 ਦੇ ਵਿੱਚ ਹੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਆ ਜਾਂਦੀ ਆ। ਪ੍ਰਧਾਨ ਮੰਤਰੀ ਦੀ ਜਿਹੜੀ ਮੰਤਰੀ ਪਰਿਸ਼ਦ ਹੁੰਦੀ ਆ, ਉਹਦੇ ਵਿੱਚ ਜਿਹੜੇ ਮੰਤਰੀ ਹੁੰਦੇ ਆ, ਉਹਨਾਂ ਦੀ ਨਿਯੁਕਤੀ ਦਾ ਵੇਰਵਾ ਆ ਜਾਂਦਾ। ਇਸੇ ਦੇ ਵਿੱਚ ਹੀ ਰਾਜੇ ਕਾਰਜਪਾਲ ਆ ਜਾਂਦਾ, ਇਸੇ ਦੇ ਵਿੱਚ ਹੀ ਸਹੁੰ ਆ ਜਾਂਦੀ ਹੈ, ਇਸੇ ਦੇ ਵਿੱਚ ਹੀ ਸੈਲਰੀ ਆ ਜਾਂਦੀ ਹੈ। ਸਾਰੀਆਂ ਜਿਹੜੀਆਂ ਹੈਗੀਆਂ ਇਹ 75 ਦੇ ਅੰਡਰ ਹੀ ਆ ਜਾਂਦੀਆਂ। ਅੱਗੇ ਇਹਦੇ ਸਬ ਕਲੌਜ਼ ਹੁੰਦੇ ਆ ਤਾਂ ਉਹਨਾਂ ਦੇ ਵਿੱਚ ਆ ਜਾਂਦਾ। ਜਿਵੇਂ ਪ੍ਰਧਾਨ ਮੰਤਰੀ ਦੀ ਨਿਯੁਕਤੀ ਰਾਜੇ, ਜਿਹੜੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਉਹ ਰਾਸ਼ਟਰਪਤੀ ਕਰਦਾ ਰਾਜੇ। ਰਾਸ਼ਟਰਪਤੀ ਕਿਹਨੂੰ ਜਿਹੜਾ ਹੈਗਾ ਪ੍ਰਧਾਨ ਮੰਤਰੀ ਨਿਯੁਕਤ ਕਰਦਾ? ਕਿਉਂਕਿ ਇਹਦੇ ਸੰਬੰਧੀ ਰਾਜੇ ਸਾਡੇ ਸੰਵਿਧਾਨ ਦੇ ਵਿੱਚ ਪ੍ਰਧਾਨ ਮੰਤਰੀ ਦੀ ਨਿਯੁਕਤੀ ਬਾਰੇ ਕੋਈ ਨਹੀਂ ਦੱਸਿਆ ਹੋਇਆ। ਆਹ ਦੂਜਾ ਇਹਦੀ ਚੋਣ ਪ੍ਰਕਿਰਿਆ ਬਾਰੇ ਨਹੀਂ ਦੱਸਿਆ, ਨਿਯੁਕਤੀ ਬਾਰੇ ਤਾਂ ਦੱਸਿਆ ਕਿ ਰਾਸ਼ਟਰਪਤੀ ਕਰਦਾ। ਰਾਸ਼ਟਰਪਤੀ ਕਿਹਨੂੰ ਨਿਯੁਕਤ ਕਰਦਾ ਰਾਜੇ? ਜਿਹਨੂੰ ਲੋਕ ਸਭਾ ਦੇ ਵਿੱਚ ਬਹੁਮਤ ਪ੍ਰਾਪਤ ਹੋਇਆ ਹੁੰਦਾ। ਜਿਹੜੇ ਸਦਨ ਨੂੰ ਲੋਕ ਸਭਾ ਦੇ ਵਿੱਚ ਬਹੁਮਤ ਪ੍ਰਾਪਤ ਹੋਇਆ ਹੁੰਦਾ ਨਾ, ਉਸ ਸਦਨ ਦਾ ਜਿਹੜਾ ਉਸ ਦਲ ਦਾ ਨੇਤਾ ਹੁੰਦਾ ਹੈਗਾ, ਬਹੁਮਤ ਵਾਲੇ ਦਲ ਦਾ ਨੇਤਾ ਹੁੰਦਾ, ਉਹਨੂੰ ਜਿਹੜਾ ਰਾਸ਼ਟਰਪਤੀ ਆ ਉਹ ਪ੍ਰਧਾਨ ਮੰਤਰੀ ਨਿਯੁਕਤ ਕਰ ਦਿੰਦਾ। ਫਿਰ ਰਾਜੇ ਇਹ ਨਿਯੁਕਤੀ ਵਾਲਾ ਪੁਆਇੰਟ ਇੱਧਰ ਐਕਸਪਲੇਨ ਕੀਤਾ ਹੋਇਆ ਵੀ ਜਿਹੜਾ ਲੋਕ ਸਭਾ ਦੇ ਬਹੁਮਤ ਦਲ ਦਾ ਨੇਤਾ ਹੁੰਦਾ, ਉਹਨੂੰ ਰਾਸ਼ਟਰਪਤੀ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਨਿਯੁਕਤ ਕਰ ਦਿੰਦਾ। ਫਿਰ ਜੇ ਕਿਸੇ ਨੂੰ ਰਾਜੇ ਬਹੁਮਤ ਪ੍ਰਾਪਤ ਹੀ ਨਾ ਹੋਵੇ, ਜਿਵੇਂ ਮੰਨ ਲਓ ਹੁਣ ਬਹੁਮਤ ਦਲ ਦਾ ਨੇਤਾ ਕਿਵੇਂ ਹੋ ਗਿਆ? ਜਿਵੇਂ ਹੁਣ ਆਪਣੇ ਜਿਹੜੀਆਂ ਹੈਗੀਆਂ ਲੋਕ ਸਭਾ ਦੇ ਵਿੱਚ ਹੁੰਦੀਆਂ 545 ਸੀਟਾਂ ਮੰਨ ਲਓ, ਹਨਾ, ਉਹਦੇ ਵਿੱਚੋਂ ਜਿਹੜੇ ਸਦਨ ਦੇ ਕੋਲੇ 273 ਸੀਟਾਂ ਹੋਣਗੀਆਂ ਜਿਹੜੇ ਦਲ ਦੇ ਕੋਲੇ, ਤਾਂ ਉਹ ਬਹੁਮਤ ਦੇ ਨਾਲ ਆਪਣੀ ਸਰਕਾਰ ਬਣਾ ਲੂਗਾ, ਠੀਕ ਹੈ ਨਾ? ਬਹੁਮਤ ਦਲ ਦੇ ਨੇਤਾ ਨੂੰ ਉਹਨੇ ਰਾਸ਼ਟਰਪਤੀ ਨੇ ਉਹਨੂੰ ਨਿਯੁਕਤ ਕਰ ਦੇਣਾ। ਪਰ ਜੇ ਮੰਨ ਲਓ ਵੀ ਉਹਦੇ ਵਿੱਚੋਂ ਕੋਈ ਕਿਸੇ ਕੋਲ ਬਹੁਮਤ ਨਹੀਂ ਗੀ, ਵੀ ਕਿਸੇ ਵੀ ਜਿਹੜਾ ਦਲ ਆ ਕੋਈ ਵੀ ਹੈਗਾ, ਜਿਵੇਂ ਮੰਨ ਲਓ ਇੱਕ ਬੀਜੇਪੀ ਦੀ ਪਾਰਟੀ ਆ, ਇੱਕ ਇੰਡੀਅਨ ਕਾਂਗਰਸ ਆ, ਇੱਕ ਆਮ ਆਦਮੀ ਪਾਰਟੀ ਆ, ਇਹਨਾਂ ਤਿੰਨਾਂ ਦੇ ਕੋਲੋਂ ਵਿੱਚ ਕਿਸੇ ਦੇ ਕੋਲੇ ਵੀ ਜਿਹੜੀ ਹੈਗੀ ਆ ਬਹੁਮਤ ਹੈ ਨਹੀਂ ਗੀ, ਤਿੰਨਾਂ ਕੋਲੋਂ ਕਿਸੇ ਕੋਲੇ ਵੀ ਜੇ ਵੀ ਬਹੁਮਤ ਨਾ ਹੋਵੇ, ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਵੀ ਉਹ ਜਿਹੜੇ ਹੈਗੇ ਦੂਜੀਆਂ ਪਾਰਟੀਆਂ ਹੁੰਦੀਆਂ, ਜਿਹੜੀਆਂ ਸਭ ਪਾਰਟੀਆਂ ਹੁੰਦੀਆਂ ਰਾਜੇ, ਉਹਨਾਂ ਤੋਂ ਜਿਹੜਾ ਹੈਗਾ ਸਮਰਥਨ ਦੀ ਮੰਗ ਕਰਦੇ ਆ, ਜਿਹਨੂੰ ਸਮਰਥਨ ਕਰਦੇ ਆ ਵੀ ਆਪਣੀਆਂ ਵੋਟਾਂ ਸਾਨੂੰ ਦੇ ਦਿਓ। ਇਹ ਸਮਰਥਨ ਮੰਗਣਾ ਹੁੰਦਾ ਰਾਜੇ, ਇਹ ਗਠਬੰਧਨ ਦੀ ਸਰਕਾਰ ਬਣਦੀ ਹੈ। ਫਿਰ ਜੇ ਬਹੁਮਤ ਨਾ ਹੋਵੇ ਤਾਂ ਗਠਬੰਧਨ ਦੀ ਸਰਕਾਰ ਬਣਦੀ ਹੈ, ਸਮਰਥਨ ਵਾਲੀ ਸਰਕਾਰ ਬਣਦੀ ਹੈ, ਗਠਬੰਧਨ ਦੀ ਸਰਕਾਰ ਜੇ ਬਹੁਮਤ ਨਾ ਹੋਵੇ ਤਾਂ। ਜਿਵੇਂ ਮੰਨ ਲਓ ਵਰਤਮਾਨ ਸਮੇਂ ਦੇ ਵਿੱਚ ਰਾਜੇ, ਜਿਵੇਂ ਬੀਜੇਪੀ ਹੈ ਜਿਹੜਾ, ਉਹਨਾਂ ਨੂੰ 240 ਦੇ ਕਰੀਬ, 200 ਜਿਹੜੀਆਂ ਹੈਗੀਆਂ 40 ਦੇ ਕਰੀਬ ਜਿਹੜੀਆਂ ਸੀਟਾਂ ਮਿਲੀਆਂ ਸੀਗੀਆਂ, ਪਰ ਬਹੁਮਤ ਵਾਸਤੇ ਜਿਹੜੀਆਂ ਹੈਗੀਆਂ 272 73 ਤੱਕ ਵੋਟਾਂ ਸੀਟਾਂ ਚਾਹੀਦੀਆਂ ਹੁੰਦੀਆਂ, ਇਹਨਾਂ ਨੂੰ 240 ਤੱਕ ਮਿਲੀਆਂ। ਤਾਂ ਇਹਨਾਂ ਨੇ ਜਿਹੜਾ ਐਨਡੀਏ ਦੇ ਨਾਲ ਗਠਬੰਧਨ ਕੀਤਾ ਰਾਜੇ, ਤੇ ਫਿਰ ਇਹਨਾਂ ਦੀ ਜਿਹੜੀ ਗੌਰਮੈਂਟ ਬਣੀ ਆ, ਠੀਕ ਆ। ਹੁਣ ਵਰਤਮਾਨ ਸਮੇਂ ਦੇ ਵਿੱਚ ਜੇ ਕੋਈ ਕਾਰਜ ਕਰਦੇ ਤੇ ਇਹਨਾਂ ਨੂੰ ਇਹਦੇ ਨਾਲ ਐਨਡੀਏ ਦੇ ਨਾਲ ਜਿਹੜਾ ਉਹ ਸਲਾਹ ਮਸ਼ਵਰਾ ਕਰਨਾ ਪੈਂਦਾ, ਠੀਕ ਆ। ਫਿਰ ਰਾਜੇ ਜੇ ਮੰਨ ਲਓ ਅਹੁਦਾ ਖਾਲੀ ਹੋ ਜੇ, ਵੀ ਜੇ ਅਹੁਦਾ ਖਾਲੀ ਹੋ ਜੇ, ਵੀ ਜਿਵੇਂ ਮੰਨ ਲਓ ਜਾਂ ਤਾਂ ਉਹਨੇ ਅਸਤੀਫਾ ਦੇ ਦਿੱਤਾ ਰਾਸ਼ਟਰਪਤੀ ਉਹਨੇ, ਪ੍ਰਾਈਮ ਮਿਨਿਸਟਰ ਨੇ, ਜਾਂ ਉਹਦੀ ਮੌਤ ਹੋ ਗਈ, ਵੀ ਕਿਸੇ ਕਾਰਨ ਅਹੁਦਾ ਖਾਲੀ ਹੋ ਜਾਏ, ਤਾਂ ਰਾਸ਼ਟਰਪਤੀ ਵਿਵੇਕ ਦੇ ਆਧਾਰ ਤੇ ਨਿਯੁਕਤੀ ਕਰਦਾ। ਵਿਵੇਕ ਦੇ ਆਧਾਰ ਤੇ ਕਿਸੇ ਵੀ ਪਰਸਨ ਨੂੰ ਨਿਯੁਕਤ ਕਰ ਦਿੰਦਾ ਹੈਗਾ ਆਪਣੀ ਬੁੱਧੀ ਦੇ ਆਧਾਰ ਤੇ। ਇਸੇ ਕਰਕੇ ਕਿਹਾ ਜਾਂਦਾ ਕਿ ਜਿਹੜੀ ਪ੍ਰਧਾਨ ਮੰਤਰੀ ਦੀ ਨਿਯੁਕਤੀ ਉਹ ਰਾਸ਼ਟਰਪਤੀ ਦੀ ਖੁਸ਼ੀ ਤੇ ਆਧਾਰਿਤ ਹੁੰਦੀ ਆ। ਤਾਂ ਇਹ ਆਪਣੀ ਵਿਵੇਕ ਦੇ ਆਧਾਰ ਤੇ ਕਿਸੇ ਵੀ ਵਿਅਕਤੀ ਨੂੰ ਨਿਯੁਕਤ ਕਰ ਦਿੰਦਾ ਰਾਜੇ। ਪਰ ਇਹਦੇ 'ਚ ਸ਼ਰਤ ਇਹ ਹੁੰਦੀ ਆ ਕਿ ਉਹਨੂੰ 6 ਮਹੀਨੇ ਦੇ ਅੰਦਰ ਅੰਦਰ ਜਿਹੜਾ ਲੋਕ ਸਭਾ ਜਾਂ ਦਾ ਜਿਹੜਾ ਹੈਗਾ ਉਹ ਬਹੁਮਤ ਪ੍ਰਾਪਤ ਕਰਨਾ ਪੈਂਦਾ। 6 ਮਹੀਨੇ ਦੇ ਅੰਦਰ ਲੋਕ ਸਭਾ ਦੇ ਵਿੱਚ ਬਹੁਮਤ ਪ੍ਰਾਪਤ ਕਰਨਾ ਪੈਂਦਾ, ਉਹਦਾ ਵਿਸ਼ਵਾਸ ਪਾਉਣਾ ਪੈਂਦਾ, ਠੀਕ ਹੈ ਨਾ? ਬਹੁਮਤ ਪ੍ਰਾਪਤ ਕਰਨਾ ਪੈਂਦਾ। ਇਹ ਰਾਜੇ ਆਪਣੇ ਸੰਵਿਧਾਨ ਦੇ ਵਿੱਚ ਦੋ ਵਾਰ ਹੋਇਆ। ਜਿਵੇਂ ਮੰਨ ਲਓ ਜਦੋਂ 1979 ਦੇ ਵਿੱਚ ਸੀਗਾ, ਨੀਲਮ ਸੰਜੀਵ ਰੈਡੀ ਰਾਸ਼ਟਰਪਤੀ ਸੀਗੇ, ਨੀਲਮ ਸੰਜੀਵ ਰੈਡੀ ਰਾਸ਼ਟਰਪਤੀ ਸੀਗੇ ਆਪਣੇ। ਤਾਂ ਉਹਨਾਂ ਨੇ ਜਦੋਂ ਮੁਰਾਰਜੀ ਦੇਸਾਈ ਦੀ ਸਰਕਾਰ ਡਿੱਗੀ ਸੀਗੀ 1979 ਦੇ ਵਿੱਚ, ਮੁਰਾਰਜੀ ਦੇਸਾਈ ਦੀ ਸਰਕਾਰ ਆ ਜਿਹੜੀ ਉਹ ਡਿੱਗ ਗਈ ਸੀਗੀ, ਦੇਸਾਈ ਦੀ ਸਰਕਾਰ ਡਿੱਗੀ ਸੀਗੀ, ਤਾਂ ਚੌਧਰੀ ਚਰਨ ਸਿੰਘ ਜਿਹੜੇ ਸੀਗੇ, ਇਹਨਾਂ ਦੀ ਡਿਪਟੀ ਸੀਗੇ, ਡਿਪਟੀ ਪ੍ਰਧਾਨ ਸੀਗੇ। ਉਹਨਾਂ ਨੂੰ ਜਿਹੜੇ ਚੌਧਰੀ ਚਰਨ ਸਿੰਘ, ਤਾਂ ਉਹਨਾਂ ਨੂੰ ਵਿਵੇਕ ਦੇ ਆਧਾਰ ਤੇ ਜਿਹੜਾ ਬਣਾਇਆ ਸੀਗਾ ਅਗਲੇ ਪ੍ਰਾਈਮ ਮਿਨਿਸਟਰ, ਚੌਧਰੀ ਚਰਨ ਸਿੰਘ ਨੂੰ, ਜਿਨ੍ਹਾਂ ਦੀ ਸਰਕਾਰ 171 ਦਿਨ ਤੱਕ ਚੱਲੀ ਸੀ, ਠੀਕ ਆ। ਫਿਰ ਉਸ ਤੋਂ ਬਾਅਦ ਰਾਜੇ ਇਹ ਜਦੋਂ 1984 ਦੇ ਵਿੱਚ ਜਦੋਂ ਬਲੂ ਆਪਰੇਸ਼ਨ ਹੁੰਦਾ, ਜਿਹਨੂੰ 84 ਦੇ ਦੰਗੇ ਕਹਿ ਦਿੰਦੇ ਆ, ਉਦੋਂ ਇੰਦਰਾ ਗਾਂਧੀ ਦੀ ਮੌਤ ਹੁੰਦੀ ਹੈ ਜਦੋਂ, ਤਾਂ ਉਦੋਂ ਵੀ ਜਿਹੜਾ ਹੈਗਾ ਰਾਸ਼ਟਰਪਤੀ ਨੇ ਆਪਣੇ ਵਿਵੇਕ ਦੇ ਆਧਾਰ ਤੇ, ਇੰਦਰਾ ਗਾਂਧੀ ਦੀ ਮੌਤ ਦੇ ਸਮੇਂ ਵੀ ਆਪਣੇ ਵਿਵੇਕ ਦੇ ਆਧਾਰ ਤੇ, ਉਦੋਂ ਰਾਸ਼ਟਰਪਤੀ ਸੀਗੇ ਗਿਆਨੀ ਜੈਲ ਸਿੰਘ। ਸਮਝ ਆ ਰਿਹਾ ਨਾ? ਇੱਕ ਵਾਰੀ ਮੈਨੂੰ ਮਾੜਾ ਜਿਹਾ ਦੱਸ ਦਿਓ, ਸਮਝ ਆ ਰਿਹਾ ਨਾ? ਗਿਆਨੀ ਜੈਲ ਸਿੰਘ। ਤਾਂ ਉਹਨਾਂ ਨੇ ਆਪਣੇ ਵਿਵੇਕ ਦੇ ਆਧਾਰ ਤੇ ਰਾਜੇ ਜਿਹੜਾ ਹੈਗਾ ਰਾਜੀਵ ਗਾਂਧੀ ਆ, ਉਹਨੂੰ ਪੀਐਮ ਨਿਯੁਕਤ ਕੀਤਾ ਸੀ, ਰਾਜੀਵ ਗਾਂਧੀ ਨੂੰ। ਤੇ ਇਹਨਾਂ ਨੂੰ ਇਹਨਾਂ ਅੱਗੇ ਇਹ ਨਿਯੁਕਤ ਕਰ ਦਿੰਦੇ ਆ। ਇਹ ਸ਼ਰਤ ਰੱਖੀ ਜਾਂਦੀ ਕਿ ਉਹਨਾਂ ਨੇ 6 ਮਹੀਨੇ ਦੇ ਵਿੱਚ ਵਿੱਚ ਜਿਹੜਾ ਲੋਕ ਸਭਾ ਦੇ ਵਿੱਚ ਆਪਣਾ ਜਿਹੜਾ ਵਿਸ਼ਵਾਸ ਆ ਉਹਨੂੰ ਪਾਉਣਾ ਹੈਗਾ, ਕਿਉਂਕਿ ਜਿਹੜਾ ਰਾਜੇ ਪ੍ਰਧਾਨ ਮੰਤਰੀ ਦਾ ਕਾਰਜਕਾਲ ਹੁੰਦਾ ਨਾ, ਉਹ ਲੋਕ ਸਭਾ ਦੇ ਜਿਹੜਾ ਵਿਸ਼ਵਾਸ ਤੱਕ ਹੀ ਆਪਣੇ ਅਹੁਦੇ ਤੇ ਰਹਿੰਦਾ। ਜੇ ਲੋਕ ਸਭਾ ਦੇ ਵਿੱਚ ਉਹਦਾ ਵਿਸ਼ਵਾਸ ਉੱਠ ਜੇ, ਲੋਕ ਸਭਾ ਵੀ ਯਾਨੀ ਕਿ ਉਹਦੇ ਵਿਰੁੱਧ ਅਵਿਸ਼ਵਾਸ ਪ੍ਰਸਤਾਵ ਕਰਦੇ, ਤਾਂ ਸਰਕਾਰ ਡਿੱਗ ਜਾਂਦੀ ਆ, ਠੀਕ ਆ? ਸਮਝ ਆ ਗਏ ਨਾ ਇੱਥੋਂ ਤੱਕ? ਤੇ ਇਹਦੀ ਨਿਯੁਕਤੀ ਨਾਲ ਸੰਬੰਧਿਤ ਪੁਆਇੰਟ ਆ ਰਾਜੇ, ਜਿਨ੍ਹਾਂ ਨੂੰ ਮੈਂ ਇੱਥੇ ਐਕਸਪਲੇਨ ਕੀਤਾ ਹੈਗਾ ਵੀ ਨਿਯੁਕਤੀ ਰਾਸ਼ਟਰਪਤੀ ਕਰਦਾ, ਬਟ ਜਦੋਂ ਬਹੁਮਤ ਹੁੰਦੀ ਆ, ਤਿੰਨ ਕੰਡੀਸ਼ਨਾਂ ਹੁੰਦੀਆਂ ਰਾਜੇ ਜਿਹੜੀਆਂ ਨਿਯੁਕਤੀ ਕਰਨ ਦੀਆਂ। ਬਹੁਮਤ ਹੁੰਦੀ ਆ ਤਾਂ ਜਿਹੜਾ ਬਹੁਮਤ ਦਲ ਦਾ ਨੇਤਾ ਹੁੰਦਾ, ਉਹਨੂੰ ਰਾਸ਼ਟਰਪਤੀ ਨਿਯੁਕਤ ਕਰ ਦਿੰਦਾ ਹੈਗਾ ਪੀਐਮ। ਤੇ ਜੇ ਉਹਨੂੰ ਬਹੁਮਤ ਕਿਸੇ ਵੀ ਸਦਨ ਨੂੰ ਨਾ ਹੋਵੇ, ਤਾਂ ਉਹਨਾਂ ਨੂੰ ਕਹਿੰਦਾ ਕਿ 30 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਬਹੁਮਤ ਸਿੱਧ ਕਰਨ ਲਈ ਕਹਿੰਦਾ ਉਹ।
ਵੀ ਉਹ ਗਠਬੰਧਨ ਦੀ ਸਰਕਾਰ ਬਣਦੀ ਆ ਜਿਹੜੀ ਹੈਗੀ, ਗਠਬੰਧਨ ਦੇ ਵਿੱਚ ਉਹਨਾਂ ਨੂੰ ਕਹਿੰਦਾ ਕਿ ਬਹੁਮਤ ਸਿੱਧ ਕਰੋ, ਵੀ ਫਿਰ ਜਿਹੜਾ ਹੈਗਾ ਪੀਐਮ ਨਿਯੁਕਤ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਜੇ ਅਚਾਨਕ ਅਹੁਦਾ ਖਾਲੀ ਹੋ ਜੇ ਤਾਂ ਜਿਹੜਾ ਰਾਸ਼ਟਰਪਤੀ ਆਪਣੇ ਵਿਵੇਕ ਦੇ ਆਧਾਰ ਤੇ ਕਿਸੇ ਨੂੰ ਵੀ ਨਿਯੁਕਤ ਕਰ ਸਕਦਾ, ਪਰ ਸ਼ਰਤ ਇਹ ਹੈ ਕਿ ਉਹ 6 ਮਹੀਨੇ ਦੇ ਅੰਦਰ ਲੋਕ ਸਭਾ ਦਾ ਮੈਂਬਰ ਬਣੇ ਜਾਂ ਲੋਕ ਸਭਾ ਦਾ ਵਿਸ਼ਵਾਸ ਪ੍ਰਸਤਾਵ ਜਿਹੜਾ ਹੈਗਾ ਪਾਵੇ, ਵਿਸ਼ਵਾਸ ਪਾਵੇ, ਠੀਕ ਆ। ਫਿਰ ਹੈ ਜੀ ਦੂਜੇ ਮੰਤਰੀਆਂ ਦੀ ਨਿਯੁਕਤੀ, ਜਿਹੜੀ ਉਹਦੀ ਰਾਸ਼ਟਰਪਤੀ ਦੀ ਜਿਹੜੀ ਪ੍ਰਧਾਨ ਮੰਤਰੀ ਦੀ ਹੁੰਦੀ ਹੈ ਮੰਤਰੀ ਪਰਿਸ਼ਦ, ਤਾਂ ਉਹਨਾਂ ਦੀ ਨਿਯੁਕਤੀ ਜਿਹੜੀ ਰਾਸ਼ਟਰਪਤੀ ਕਰਦਾ, ਪਰ ਰਾਸ਼ਟਰਪਤੀ ਆਪਣੀ ਮਰਜ਼ੀ ਦੇ ਨਾਲ ਨਹੀਂ ਕਰਦਾ। ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਦੀ ਜਿਹੜੀ ਸਲਾਹ ਹੁੰਦੀ ਆ, ਉਹਦੀ ਸਲਾਹ ਦੇ ਅਨੁਸਾਰ ਹੀ ਜਿਹੜਾ ਦੂਜੇ ਮੰਤਰੀਆਂ ਦੀ ਨਿਯੁਕਤੀ ਕੀਤੀ ਜਾਂਦੀ ਆ। ਫਿਰ ਹੈ ਜੀ ਕਾਰਜਕਾਲ। ਕਾਰਜਕਾਲ ਲੋਕ ਸਭਾ ਦੇ ਵਿਸ਼ਵਾਸ ਤੱਕ ਨਿਰਭਰ ਹੁੰਦਾ ਰਾਜੇ। ਲੋਕ ਸਭਾ ਦੇ ਵਿਸ਼ਵਾਸ ਦਾ ਕੀ ਭਾਵ ਆ? ਕਿ ਜਿੰਨਾ ਚਿਰ ਉਹ ਜਿਹੜਾ ਹੈਗਾ ਪ੍ਰਾਈਮ ਮਿਨਿਸਟਰ ਹੈਗਾ, ਉਹਨੂੰ ਲੋਕ ਸਭਾ ਦੇ ਵਿੱਚ ਬਹੁਮਤ ਪ੍ਰਾਪਤ ਹੁੰਦਾ, ਓਨਾ ਟਾਈਮ ਉਹਦੀ ਸਰਕਾਰ ਰਹਿੰਦੀ ਹੈ। ਜੇ ਲੋਕ ਸਭਾ ਉਹਦੇ ਵਿਰੁੱਧ ਅਵਿਸ਼ਵਾਸ ਜਿਹੜਾ ਪ੍ਰਸਤਾਵ ਪਾਸ ਕਰਦੇ, ਤਾਂ ਜਿਹੜੇ ਪੀਐਮ ਆ ਉਹਨੂੰ ਉਹਦੀ ਸਰਕਾਰ ਜਿਹੜੀ ਡਿੱਗ ਪੈਂਦੀ ਹੈ, ਉਹਨੂੰ ਅਸਤੀਫਾ ਦੇਣਾ ਪੈਂਦਾ, ਤੇ ਪੀਐਮ ਦੇ ਅਸਤੀਫਾ ਦੇਣ ਤੇ ਰਾਜੇ ਸਾਰੀ ਜਿਹੜੀ ਮੰਤਰੀ ਪਰਿਸ਼ਦ ਆ ਉਹ ਭੰਗ ਹੋ ਜਾਂਦੀ ਆ। ਵੈਸੇ ਇਹ ਕਾਰਜਕਾਲ ਜਿਹੜਾ ਇਹ ਸੰਵਿਧਾਨ ਦੇ ਵਿੱਚ ਨਹੀਂ ਲਿਖਿਆ ਹੋਇਆ 5 ਸਾਲ ਰਾਜੇ, ਵੈਸੇ 5 ਸਾਲ ਮੰਨਿਆ ਜਾਂਦਾ, ਕਿਉਂਕਿ ਲੋਕ ਸਭਾ ਦਾ ਕਾਰਜਕਾਲ 5 ਸਾਲ ਹੁੰਦਾ ਤੇ 5 ਸਾਲ ਤੱਕ ਹੀ ਇਹ ਕਾਰਜ ਕਰਦਾ। ਤੇ ਪਰ ਜੇ ਉਹਦੇ ਵਿਰੁੱਧ ਅਵਿਸ਼ਵਾਸ ਪ੍ਰਸਤਾਵ ਪਾਸ ਹੋ ਜੇ ਤਾਂ ਉਹਦੀ ਜਿਹੜੀ ਸਰਕਾਰ ਆ ਉਹ ਡਿੱਗ ਜਾਂਦੀ ਹੈ, ਠੀਕ ਹੈ। ਜਿਵੇਂ ਕੋਈ ਲੋਕ ਸਭਾ ਜਲਦੀ ਭੰਗ ਹੋ ਜਾਂਦੀ ਹੈ, ਪ੍ਰਧਾਨ ਮੰਤਰੀ ਅਸਤੀਫਾ ਦੇ ਦਿੰਦਾ, ਲੋਕ ਸਭਾ ਦੇ ਵਿੱਚ ਆਪਣਾ ਭਰੋਸਾ ਗਵਾ ਲੈਂਦਾ, ਤਾਂ ਇਹਨਾਂ ਦੇ ਵਿੱਚ ਹੁੰਦਾ। ਜਿਵੇਂ ਅਟਲ ਬਿਹਾਰੀ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਸੀਗੇ ਜਿਹੜੇ ਰਾਜੇ, ਬਿਹਾਰੀ ਵਾਜਪਾਈ, ਉਹਨਾਂ ਦੀ ਸਰਕਾਰ ਸੀਗੀ ਰਾਜੇ 1998 ਦੇ ਵਿੱਚ, ਵਾਜਪਾਈ 1998 ਦੇ ਵਿੱਚ ਜਿਹੜੀ ਉਹਨਾਂ ਦੀ ਸਰਕਾਰ ਸੀਗੀ, ਇੱਕ ਵੋਟ, ਜਦੋਂ ਲੋਕ ਸਭਾ ਦੇ ਵਿੱਚ ਬਹਿਸ ਹੋਈ ਸੀਗੀ ਨਾ, ਤਾਂ ਇੱਕ ਵੋਟ ਤੇ ਜਿਹੜੀ ਉਹਨਾਂ ਦੀ ਸਰਕਾਰ ਡਿੱਗੀ ਸੀ, ਇੱਕ ਵੋਟ ਤੇ ਸਰਕਾਰ ਡਿੱਗ ਗਈ ਸੀ ਉਹਨਾਂ ਦੀ, ਠੀਕ ਆ। ਇਹ ਧਿਆਨ 'ਚ ਰੱਖਣਾ, ਇਹ ਕੁਐਸਚਨ ਆ ਜਾਂਦਾ ਹੁੰਦਾ ਵੀ ਕਿਹੜੇ ਪ੍ਰਧਾਨ ਮੰਤਰੀ ਦੀ ਸਰਕਾਰ ਆ ਜਿਹੜੀ ਉਹ ਇੱਕ ਵੋਟ ਤੇ ਡਿੱਗੀ ਸੀ, ਤਾਂ ਅਟਲ ਬਿਹਾਰੀ ਵਾਜਪਾਈ ਜਿਹੜੇ ਉਹਨਾਂ ਦੀ ਸਰਕਾਰ ਆ ਜਿਹੜੀ ਉਹ ਇੱਕ ਵੋਟ ਤੇ ਡਿੱਗੀ ਸੀ, ਠੀਕ ਆ। ਇਹ ਇਕੱਲੀਆਂ ਐਗਜ਼ਾਮਪਲਾਂ ਨਹੀਂ ਰਾਜੇ, ਇਹਨਾਂ ਦੇ ਵਿੱਚੋਂ ਕੁਐਸਚਨ ਬਣ ਸਕਦਾ। ਇਹ ਮੈਂ ਤੁਹਾਨੂੰ ਤਾਂ ਨਾਲ ਕਰਾ ਰਹੀ ਹਾਂ ਕਿਉਂਕਿ ਰਾਸ਼ਟਰਪਤੀ ਨੇ ਆਪਣੇ ਵਿਵੇਕ ਦੇ ਆਧਾਰ ਤੇ ਵੀ ਦੋ ਵਾਰ ਜਿਹੜਾ ਹੈਗਾ ਇਹ ਫੈਸਲਾ ਕੀਤਾ, ਜਿਵੇਂ ਇੱਕ ਵਾਰ ਮੁਰਾਰਜੀ ਦੇਸਾਈ ਦੀ ਸਰਕਾਰ ਦੇ ਵਿੱਚ ਕੀਤਾ ਸੀਗਾ ਤੇ ਦੂਜੀ ਵਾਰ ਇੰਦਰਾ ਗਾਂਧੀ ਦੀ ਸਰਕਾਰ ਦੇ ਸਮੇਂ ਕੀਤਾ ਸੀਗਾ, ਗਿਆਨੀ ਜੈਲ ਸਿੰਘ ਨੇ ਤੇ ਨੀਲਮ ਸੰਜੀਵ ਰੈਡੀ ਨੇ, ਠੀਕ ਹੈ ਨਾ। ਇਹਨਾਂ ਨੂੰ ਧਿਆਨ 'ਚ ਰੱਖਣਾ, ਇਹਨਾਂ 'ਚੋਂ ਕੁਐਸਚਨ ਬਣ ਸਕਦਾ, ਇਕੱਲਾ ਇਹ ਸਮਝਾਉਣ ਵਾਸਤੇ ਨਹੀਂਗਾ। ਅਟਲ ਬਿਹਾਰੀ ਵਾਜਪਾਈ ਹੈ ਜਿਹੜੀ ਉਹਨਾਂ ਦੀ ਸਰਕਾਰ ਡਿੱਗੀ ਸੀਗੀ, ਤਾਂ ਫਿਰ ਜਿਹੜਾ ਹੈਗਾ ਇੱਕ ਵੋਟ ਦੇ ਦੌਰਾਨ ਉਹਨਾਂ ਦੀ ਸਰਕਾਰ ਡਿੱਗੀ ਸੀ, ਠੀਕ ਹੈ। ਸਮਝ ਆ ਗਿਆ ਇੱਥੋਂ ਤੱਕ? ਫਿਰ ਅੱਗੇ ਚੱਲਦੇ ਹਾਂ ਆਪਾਂ। ਸਹੁੰ ਰਾਜੇ, ਸਹੁੰ ਆ ਜਿਹੜੀ ਇਹਨੂੰ ਰਾਸ਼ਟਰਪਤੀ ਦੇ ਸਾਹਮਣੇ ਚੱਕਦਾ ਪ੍ਰਾਈਮ ਮਿਨਿਸਟਰ ਹੈ ਜਿਹੜੀ ਸਹੁੰ ਕਿਹਦੇ ਸਾਹਮਣੇ ਚੱਕਦਾ? ਰਾਸ਼ਟਰਪਤੀ ਦੇ ਸਾਹਮਣੇ ਚੱਕਦਾ। ਉਸ ਤੋਂ ਬਾਅਦ ਸੈਲਰੀ ਰਾਜੇ, ਸੈਲਰੀ ਸੰਸਦ ਨਿਰਧਾਰਤ ਕਰਦੀ ਹੈ ਰਾਜੇ, ਪ੍ਰਧਾਨ ਮੰਤਰੀ ਦੀ ਵੀ ਤੇ ਉਹਦੀ ਮੰਤਰੀ ਪਰਿਸ਼ਦ ਦੀ ਵੀ, ਕੌਂਸਲ ਆਫ ਮਿਨਿਸਟਰਸ ਦੀ ਵੀ, ਠੀਕ ਹੈ ਨਾ। ਸੰਸਦ ਨਿਰਧਾਰਤ ਕਰਦੀ ਤੇ ਦਿੱਤੀ ਕਿੱਥੋਂ ਜਾਂਦੀ ਹੈ? ਇਹ ਕੁਐਸਚਨ ਬਣ ਜਾਂਦਾ ਹੁੰਦਾ, ਇੰਪੋਰਟੈਂਟ ਕੁਐਸਚਨ ਆ। ਦਿੱਤੀ ਕਿੱਥੋਂ ਜਾਂਦੀ ਹੈ? ਭਾਰਤ ਦੀ ਸੰਚਿਤ ਨਿਧੀ ਫੰਡ ਦੇ ਵਿੱਚੋਂ, ਭਾਰਤ ਦੇ ਸੰਚਿਤ ਨਿਧੀ ਫੰਡ ਦੇ ਵਿੱਚੋਂ, ਠੀਕ ਆ? ਕਿੱਥੋਂ ਦਿੱਤੀ ਜਾਂਦੀ ਹੈ ਇਹ? ਭਾਰਤ ਦੇ ਸੰਚਿਤ ਨਿਧੀ ਫੰਡ ਦੇ ਵਿੱਚੋਂ। ਫਿਰ ਇਹ ਆਪਾਂ ਐਕਸਪਲੇਨ ਕਰ ਚੁੱਕੇ ਹਾਂ ਰਾਜੇ ਇੱਥੋਂ ਤੱਕ ਸਾਰਾ ਆਹ ਵੀ ਕਿਹੜੇ ਕਿਹੜੇ ਕਾਰਨ ਆ। ਉਸ ਤੋਂ ਬਾਅਦ ਅਸਤੀਫਾ ਰਾਜੇ, ਕਿਉਂਕਿ ਜੇ ਰਾਸ਼ਟਰਪਤੀ, ਪ੍ਰਾਈਮ ਮਿਨਿਸਟਰ ਅਸਤੀਫਾ ਦੇ ਦੇਵੇ ਤਾਂ ਰਾਜੇ ਜਿਹੜੀ ਹੈਗੀ ਆ ਸਾਰੀ ਲੋਕ ਸਭਾ ਭੰਗ ਹੋ ਜਾਂਦੀ ਹੈ, ਉਹਦੀ ਮੰਤਰੀ ਪਰਿਸ਼ਦ ਹੈ ਜਿਹੜੀ ਉਹ ਸਾਰੀ ਭੰਗ ਹੋ ਜਾਂਦੀ ਆ। ਤਾਂ ਅਸਤੀਫਾ ਰਾਸ਼ਟਰਪਤੀ ਨੂੰ ਦਿੰਦਾ ਰਾਜੇ। ਕਿਹਨੂੰ ਅਸਤੀਫਾ ਦੇ ਸਕਦਾ? ਰਾਸ਼ਟਰਪਤੀ ਨੂੰ ਦੇ ਸਕਦਾ। ਫਿਰ ਇਹਦੇ ਨਾਲ ਸੰਬੰਧਿਤ ਯੋਗਤਾਵਾਂ ਰਾਜੇ, ਯੋਗਤਾਵਾਂ ਕੀ ਹੈ? ਇੱਕ ਤਾਂ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਰਾਜੇ। ਆਪਣੇ ਸੰਵਿਧਾਨ ਦੇ ਵਿੱਚ ਐਜੂਕੇਸ਼ਨ ਦੇ ਨਾਲ ਸੰਬੰਧਿਤ ਕੋਈ ਯੋਗਤਾ ਨਹੀਂ ਰੱਖੀ ਗਈ ਇਹਨਾਂ ਅਹੁਦਿਆਂ ਬਾਰੇ। ਜਿੰਨੇ ਵੀ ਅਹੁਦੇ ਆ, ਰਾਸ਼ਟਰਪਤੀ ਆ, ਪ੍ਰਧਾਨ ਮੰਤਰੀ ਆ, ਉਪ ਰਾਸ਼ਟਰਪਤੀ ਆ, ਇਹਨਾਂ ਨਾਲ ਸੰਬੰਧਿਤ ਐਜੂਕੇਸ਼ਨ ਬਾਰੇ ਕੋਈ ਯੋਗਤਾ ਨਹੀਂ ਰੱਖੀ ਗਈ। ਕੋਈ ਵੀ ਵਿਅਕਤੀ ਹੈ ਜਿਹੜਾ, ਭਾਵੇਂ ਦੀ ਉਹ ਪੜ੍ਹਿਆ ਹੋਵੇ, ਨਾ ਪੜ੍ਹਿਆ ਹੋਵੇ, ਉਹ ਰਾਸ਼ਟਰਪਤੀ ਜਿਹੜਾ ਹੈਗਾ ਇਹਦੇ ਵਾਸਤੇ ਅਪਲਾਈ ਕਰ ਸਕਦਾ। ਬਸ ਉਹਦੀ ਸ਼ਰਤ ਹੋਣੀ ਚਾਹੀਦੀ ਉਹ ਭਾਰਤ ਦਾ ਨਾਗਰਿਕ ਹੋਵੇ, ਉਮਰ 25 ਤੋਂ ਪਲੱਸ ਹੋਵੇ, 25 ਜਾਂ ਪਲੱਸ ਹੋਵੇ ਉਦੋਂ, ਠੀਕ ਹੈ ਨਾ? ਜਿਵੇਂ 26, 27, 28 ਜਿੰਨੀ ਵੀ ਉਮਰ ਹੋਵੇ, ਪਰ 25 ਤੋਂ ਥੱਲੇ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਤੀਜੀ ਸ਼ਰਤ ਹੈ ਰਾਜੇ, ਇਹ ਸਮਝਣ ਵਾਲੀ ਆ ਕਿ ਲੋਕ ਸਭਾ ਜਾਂ ਰਾਜ ਸਭਾ ਦੋਵਾਂ ਦੇ ਵਿੱਚੋਂ ਇੱਕ ਦਾ ਮੈਂਬਰ ਹੋਣਾ ਜ਼ਰੂਰੀ ਆ। ਕੀ ਜੇ ਉਹ ਲੋਕ ਸਭਾ ਤੇ ਰਾਜ ਸਭਾ ਦਾ ਮੈਂਬਰ ਨਹੀਂ ਤਾਂ ਉਹ ਪ੍ਰਾਈਮ ਮਿਨਿਸਟਰ ਬਣ ਸਕਦਾ ਜਾਂ ਨਹੀਂ? ਤਾਂ ਰਾਜੇ ਬਣ ਸਕਦਾ, ਪ੍ਰਾਈਮ ਮਿਨਿਸਟਰ ਬਣ ਸਕਦਾ ਜੇ ਉਹ ਲੋਕ ਸਭਾ ਤੇ ਰਾਜ ਸਭਾ ਦਾ ਮੈਂਬਰ ਨਹੀਂ, ਪਰ ਉਹਦੇ ਅੱਗੇ ਸ਼ਰਤ ਹੁੰਦੀ ਹੈ ਰਾਜੇ, ਕੰਡੀਸ਼ਨ ਰੱਖੀ ਜਾਂਦੀ ਆ ਕਿ ਉਹਨੇ 6 ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈਗਾ ਲੋਕ ਸਭਾ ਜਾਂ ਰਾਜ ਸਭਾ, ਉਹਨਾਂ ਦੇ ਵਿੱਚੋਂ ਕਿਸੇ ਇੱਕ ਸਦਨ ਦੀ ਜਿਹੜੀ ਮੈਂਬਰਸ਼ਿਪ ਆ ਉਹਨੂੰ ਪ੍ਰਵਾਨ ਕਰਨੀ ਪੈਂਦੀ ਆ, ਠੀਕ ਆ? 6 ਮਹੀਨੇ ਦੇ ਵਿੱਚ ਵਿੱਚ ਉਹਨੂੰ ਮੈਂਬਰਸ਼ਿਪ ਆ ਜਿਹੜੀ ਪ੍ਰਵਾਨ ਕਰਨੀ ਪੈਂਦੀ ਆ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚੋਂ। ਸਮਝ ਆ ਗਿਆ? ਕੀ ਅਜਿਹਾ ਹੋਇਆ ਰਾਜੇ? ਜਿਵੇਂ ਮੰਨ ਲਓ ਰਾਜ ਸਭਾ ਤੋਂ ਵੀ ਆਪਣੇ, ਇਹ ਇੱਥੇ ਫੈਕਟ ਵੀ ਨਾਲ ਨੋਟ ਕਰ ਲਿਓ ਰਾਜੇ, ਰਾਜ ਸਭਾ ਤੋਂ ਜਿਹੜੇ ਆਪਣੇ 14ਵੇਂ ਸੀਗੇ ਨਾ, ਆਹ 14ਵੇਂ ਪੀਐਮ ਮਨਮੋਹਨ ਸਿੰਘ ਸੀ ਜਿਹੜੇ, ਉਹ ਰਾਜ ਸਭਾ ਤੋਂ ਚੋਣ ਲੜ ਕੇ ਆਏ ਸੀ, ਰਾਜ ਸਭਾ ਤੋਂ ਪੀਐਮ ਬਣੇ ਸੀਗੇ, ਰਾਜ ਸਭਾ ਦੇ ਮੈਂਬਰ ਸੀਗੇ ਉਹ ਸਦਨ ਦੇ, ਠੀਕ ਆ? ਤੇ ਰਾਜੇ ਜਿਹੜੇ ਇੱਥੇ ਜਿਹੜੇ ਨਰਸਿਮਹਾ ਰਾਓ ਆ, ਨਰਸਿਮਹਾ ਰਾਓ ਪਲੱਸ HD Deve Gowda, HD Deve Gowda, ਇਹ ਦੋ ਪੀਐਮ ਅਜਿਹੇ ਪੀਐਮ ਸੀ ਰਾਜੇ ਜੋ ਕਿਸੇ ਵੀ ਸਦਨ ਦੇ ਮੈਂਬਰ ਨਹੀਂ ਸੀਗੇ, ਸਦਨ ਦੇ ਮੈਂਬਰ ਨਹੀਂ ਸੀ।
ਤੇ ਇਹਨਾਂ ਨੂੰ ਜਿਹੜਾ ਪੀਐਮ ਬਣਾਇਆ ਗਿਆ ਸੀ, ਠੀਕ ਹੈ ਨਾ? ਸਮਝ ਆ ਰਹੀ ਹੈ ਨਾ? ਤਾਂ ਇਹ ਸਾਰੇ ਪੀਐਮ ਦੇ ਨਾਲ ਰਿਲੇਟਡ ਜਿਹੜੇ ਹੋ ਗਏ ਮੇਨ। ਇਹ ਹੁਣ ਇਹਨਾਂ ਦੀਆਂ ਜਿਹੜੀਆਂ ਸ਼ਕਤੀਆਂ ਉਹ ਰਹਿ ਗਈਆਂ, ਉਹ ਆਪਾਂ ਕੱਲ੍ਹ ਵਾਲੀ ਕਲਾਸ 'ਚ ਕਰਾਂਗੇ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਤੋਂ ਦੱਸ ਦਿੰਦੀ ਹਾਂ ਰਾਜੇ, ਨਿਯੁਕਤੀ ਵਾਲਾ ਪੁਆਇੰਟ ਜਿਹ 'ਚੋਂ ਕੁਐਸਚਨ ਬਣ ਜਾਂਦੇ ਆ। ਤਾਂ ਜਿਵੇਂ ਮੰਨ ਲਓ ਵੀ ਜਿਵੇਂ ਤਿੰਨ ਪਾਰਟੀਆਂ ਰਾਜੇ, ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ ਆ। ਪੂਰੇ ਭਾਰਤ ਦੇ ਵਿੱਚ ਜਿਹੜਾ ਵਿਧਾਨ ਖੇਤਰ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਵੰਡਿਆ ਗਿਆ ਹੈਗਾ ਤੇ ਹਰ ਰਾਜ ਦੀ ਜਿਹੜੀ ਲੋਕ ਸਭਾ ਦੀਆਂ, ਹਰ ਰਾਜ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਉਹ ਫਿਕਸ ਆ ਰਾਜੇ। ਜਿਵੇਂ ਹਰੇਕ ਰਾਜ ਦੇ ਵਿੱਚ ਫਿਕਸ ਆ। ਹਰ ਸਟੇਟ ਹੈ ਜਿਹੜੀ ਉਹ ਆਪਣੇ ਮੈਂਬਰਾਂ ਨੂੰ ਚੁਣ ਕੇ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜ ਦਿੰਦੀ ਆ। ਫਿਰ ਮੈਂਬਰਾਂ ਦੀ ਗਿਣਤੀ ਪਾਰਟੀ ਦੇ ਆਧਾਰ ਤੇ ਕੀਤੀ ਜਾਂਦੀ ਵੀ ਕਿਹੜੀ ਪਾਰਟੀ ਦੇ ਕਿੰਨੇ ਮੈਂਬਰ ਜਿੱਤ ਕੇ ਜਿਹੜੇ ਉਹ ਪਾਰਲੀਮੈਂਟ ਦੇ ਵਿੱਚ ਆਏ ਆ, ਠੀਕ ਹੈ ਨਾ? ਵੀ ਉਹ ਕਿਹੜੀ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ। ਜਿਹੜੀ ਪਾਰਟੀ ਦੇ ਲੋਕ ਜਾਂ ਮੈਂਬਰ ਸਭ ਤੋਂ ਜ਼ਿਆਦਾ ਹੁੰਦੇ ਆ, ਤਾਂ ਪ੍ਰੈਜ਼ੀਡੈਂਟ ਉਹਨੂੰ ਆਪਣੇ ਕੋਲ ਬੁਲਾਉਂਦਾ ਰਾਜੇ। ਮੰਨ ਲਓ ਜਿਵੇਂ ਬੀਜੇਪੀ ਆ, ਉਹਨੂੰ ਸਭ ਤੋਂ ਵੋਟਾਂ ਵੱਧ ਮਿਲੀਆਂ, ਤਾਂ ਉਹਨੂੰ ਬੀਜੇਪੀ ਦੇ ਪਾਰਟੀ ਦੇ ਜਿਹੜੇ ਪ੍ਰਧਾਨ ਸੀ ਉਹਨਾਂ ਨੂੰ ਆਪਣੇ ਕੋਲ ਬੁਲਾ ਕੇ ਪੁੱਛਿਆ ਵੀ ਤੁਸੀਂ ਸਰਕਾਰ ਬਣਾਉਣੀ ਚਾਹੁੰਦੇ ਹੋ? ਤੇ ਵੀ ਜੇ ਉਹ ਕਹੇ ਹਾਂ ਬਣਾਉਣਾ ਚਾਹੁੰਦਾ, ਵੀ ਉਹਨੂੰ ਮੰਨ ਲਓ ਵੀ ਇੱਕ ਅੱਧੇ ਵੋਟ ਦੇ ਵਿੱਚ ਉਹਨੂੰ ਬਹੁਮਤ ਨਹੀਂ ਮਿਲਦੀਗੀ, ਤਾਂ ਉਹਨੂੰ ਕਹੂਗਾ ਕਿ 30 ਦਿਨਾਂ ਦੇ ਵਿੱਚ ਜਿਹੜਾ ਤੁਸੀਂ ਆਪਣੀ ਮੈਚੁਰਿਟੀ ਲੋਕ ਸਭਾ ਦੇ ਵਿੱਚ ਸਾਬਤ ਕਰੋ, ਤਾਂ ਵੀ ਫਿਰ ਵੀ ਜਿਹੜਾ ਆਪਾਂ ਸਰਕਾਰ ਤੁਹਾਨੂੰ ਵੀ ਬਣਾ ਸਕਦੇ ਹਾਂ। ਤਾਂ ਫਿਰ ਉਹ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਕੋਲ ਜਾ ਕੇ ਰਾਜੇ ਗਠਬੰਧਨ ਵਾਸਤੇ ਜਿਹੜਾ ਮੰਗ ਕਰੂਗਾ, ਸਮਰਥਨ ਵਾਸਤੇ ਮੰਗ ਕਰੂਗਾ ਵੀ ਸਾਨੂੰ ਤੁਸੀਂ ਆਪਣੀ ਵੋਟ ਦਿਓ, ਤਾਂ ਫਿਰ ਉਹ ਜਿਹੜਾ ਸਮਰਥਨ ਦੇ ਆਧਾਰ ਤੇ ਜਿਹੜੀ ਸਰਕਾਰ ਬਣੂਗੀ ਤੇ ਜਿਹੜਾ ਪ੍ਰਧਾਨ ਮੰਤਰੀ ਪ੍ਰੈਜ਼ੀਡੈਂਟ ਆ, ਉਹ ਪੀਐਮ ਆ, ਉਹਨੂੰ ਨਿਯੁਕਤ ਕਰ ਦੂਗਾ, ਠੀਕ ਆ? ਜਿਵੇਂ ਵਰਤਮਾਨ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਬੀਜੇਪੀ ਤੇ ਐਨਡੀਏ ਦਾ ਗਠਬੰਧਨ ਹੈਗਾ। ਇਹ ਕੁਐਸਚਨ ਬਣ ਸਕਦਾ, ਵਰਤਮਾਨ ਸਮੇਂ ਦੇ ਵਿੱਚ ਕਿਹਦੀ ਸਰਕਾਰ ਆ? ਤਾਂ ਬੀਜੇਪੀ ਤੇ ਐਨਡੀਏ ਦਾ ਜਿਹੜਾ ਗਠਬੰਧਨ ਆ। ਤਾਂ ਇਹ ਸੀ ਰਾਜੇ ਆਪਣੀ ਅੱਜ ਦੀ ਕਲਾਸ। ਜਿਹੜੀਆਂ ਇਹਦੀਆਂ ਸ਼ਕਤੀਆਂ ਉਹ ਆਪਾਂ ਕੱਲ੍ਹ ਵਾਲੀ ਕਲਾਸ 'ਚ ਕਰਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਰਾਜੇ ਕਲਾਸ, ਸਮਝ ਆਈ ਹੋਊਗੀ। ਜੇ ਕੁਛ ਪ੍ਰੋਬਲਮ ਹੋਈ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਆ। ਤੇ ਲਾਸਟ ਤੇ ਉਹੀ ਗੱਲ ਰੋਜ਼ ਵਾਂਗ ਕਿ ਕਲਾਸ ਨੂੰ ਲਾਈਕ ਕਰ ਦਿਓ, ਲਿੰਕ ਨੂੰ ਸ਼ੇਅਰ ਕਰ ਦਿਆ ਕਰੋ ਬਈ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਜੋ ਹੋਰ ਸਟੂਡੈਂਟਸ ਨੂੰ ਵੀ ਪਤਾ ਲੱਗ ਸਕੇ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Thank you ਰਾਜੇ।